ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਫੇਰ ਤੁਹਾਨੂੰ ਵੱਟਾਂ ਵੱਢਣ ਵਾਲੇ ਦੀ ਇੱਕ ਉਹ ਦਿਖਾਉਣੇ ਆ ਵੀਡੀਓ। ਆਹ ਦੇਖੋ ਵੀ, ਆਹ ਵੈਸੇ ਆਪਾਂ ਕਹਿੰਦੇ ਹੁੰਦੇ ਵੀ ਨੀਵੇਂ ਵਾਹਣ ਵਾਲਾ ਵੱਟਾਂ ਵੱਢਦਾ, ਇੱਥੇ ਉਲਟ ਹੋਇਆ ਪਿਆ ਗਾ। ਨੀਵੇਂ ਵਾਲੇ ਨੇ ਮਿੱਟੀ ਦੇਖੋ ਕਿੰਨੀ ਕਿੰਨੀ ਛੱਡੀ ਪਈ ਆ ਲਵੇ। ਮੰਨ ਲਓ ਵੀ ਵੱਟ ਇੱਥੇ ਤੱਕ ਇੰਨੀ ਛੱਡੀ ਪਈ ਹੈਗੀ, ਦੋ ਗਿੱਠਾਂ ਵਾਂਗੂ ਮਿੱਟੀ। ਤੇ ਆਹ ਉੱਚੇ ਵਾਹਣ ਵਾਲਾ ਬਾਈ, ਦੇਖੋ ਖੁੱਡ ਕਿੱਥੇ ਆਉਂਦਾ ਇਹਦਾ। ਅੱਧੀ ਵੱਟ ਚੱਕੀ ਪਈ ਆ ਤੇ ਉੱਤੇ ਖੁੱਡ ਆਇਆ। ਤੇ ਬਾਕੀ ਪਾਣੀ ਲਾਉਣ ਵਾਲੇ ਬਾਈ ਆਹ ਨੀਵੇਂ ਵਾਲੇ ਪਾਸਿਓਂ ਮਿੱਟੀ ਚੱਕ ਚੱਕ ਲਾਈ ਆ। ਕੀ ਬਣੂ ਬਈ ਇਹ ਲੋਕਾਂ ਦਾ, ਕਮੈਂਟ ਕਰਕੇ ਦੱਸੋ ਬਈ। ਬਹੁਤ ਮੰਦਾ ਹਾਲ ਆ ਬਈ, ਵੱਟਾਂ ਨਾਲ ਕੋਈ ਨਹੀਂ ਵੱਜਦਾ ਹੁੰਦਾ। ਦੇਖ ਸਕਦੇ ਹੋ ਤੁਸੀਂ ਆਪ ਹੀ। ਅਕਸਰ ਨੀਵੇਂ ਵਾਲਾ ਆਪਾਂ ਕਹਿੰਦੇ ਵੀ ਨੀਵੇਂ ਵਾਲਾ ਵੱਟਾਂ ਵੱਢਦਾ ਹੁੰਦਾ, ਇੱਥੇ ਉੱਚੇ ਵਾਲਾ ਵੱਢਦਾ ਬਈ। ਨੀਵੇਂ ਵਾਲੇ ਨੇ ਫੁੱਟ ਪਰਾਂ ਰੱਖੀ ਹੋਈ ਆ। ਜੇ ਆਪਾਂ ਕਹਿ ਲਈਏ ਵੀ ਵੱਟ ਵੱਢਣ ਦਾ ਇਹਨੂੰ ਕੋਈ ਫਾਇਦਾ ਨਹੀਂ ਹੋਇਆ ਬਈ, ਨੁਕਸਾਨ ਹੀ ਹੋਇਆ, ਕਿਉਂਕਿ ਸੁਪਰ ਸੀਡਰ ਦੀ ਬਿਜਾਈ ਆ ਬਈ। ਇੱਧਰਲੇ ਪਾਸੇ ਦੇਖੋ, ਇਹਦੇ ਉੱਤੇ ਚੜ੍ਹ ਗਿਆ ਵੱਟ ਦੇ, ਹਨਾ। ਤੇ ਆ ਵਿਚਾਲੋਂ ਦੇਖੋ, ਇੱਧਰ ਦੋ ਖੁੱਡ ਹੀ ਹੋਏ ਨੇ, 5-6 ਖੁੱਡ ਵਿਚਾਲੇ ਦੇਖ ਲਓ ਖਾਲੀ ਪਏ ਨੇ, ਕਿਉਂਕਿ ਇੱਥੇ ਲੱਗਿਆ ਨੀ ਗਾ, ਇੱਧਰ ਸਾਈਡ ਉੱਚੀ ਕਰਕੇ। ਇਸ ਕਰਕੇ ਕਹਿਣਾ ਵੀ ਵੱਟਾਂ ਵੁੱਟਾਂ ਨਾਲ ਕੋਈ ਵਾਹਣ ਨਹੀਂ ਵੱਧਦਾ, ਕੋਈ ਫਸਲ ਨਹੀਂ ਵੱਧ ਹੁੰਦੀ। ਤੇ ਸਹੀ ਬੀਜਿਆ ਕਰੋ ਬਾਈ। ਧੰਨਵਾਦ ਬਾਈ, ਕਮੈਂਟ ਕਰਕੇ ਦੱਸੋ ਕਿੱਥੇ ਕਿੱਥੇ ਨੇ ਇਹੋ ਜਿਹੇ ਵੱਟਾਂ ਵਾਲੇ ਲਾਲਚੀ।